ਦਿੱਲੀ ਇਨਸਾਫ ਮੋਰਚੇ 'ਚ ਸ਼ਾਮਲ ਹੋਣ ਦੀ ਖਾਤਰ ਆਏ ਸਾਰੇ ਭਰਾਵੋ, ਸਭ ਤੋਂ ਪਹਿਲਾਂ ਗੱਜ ਕੇ ਬੁਲਾਓ ਫਤਿਹ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆ ਜਿਹੜਾ ਇੱਥੇ ਰੋਕਣਾ ਹੈ, ਕਿਉਂਕਿ ਇੱਥੇ ਤਾਂ ਦਿੱਲੀ ਹੈ ਨਹੀਂ ਕੋਈ, ਨਾ ਇੱਥੇ ਦਿੱਲੀ ਕੋਈ ਸੀਸਗੰਜ ਹੈ, ਨਾ ਬੰਗਲਾ ਸਾਹਿਬ ਹੈ, ਨਾ ਰਕਾਬਗੰਜ ਹੈ। ਅਸੀਂ ਤਾਂ ਉੱਥੇ ਪ੍ਰਣਾਮ ਕਰਨ ਜਾਣਾ ਸੀ ਤੇ ਪ੍ਰਣ ਕਰਨ ਜਾਣਾ ਸੀ ਵੀ ਤੁਹਾਡੀਆਂ ਜਿਹੜੀਆਂ ਲੀਹਾਂ ਪਾਈਆਂ ਨੇ, ਹੱਕ ਸੱਚ ਇਨਸਾਫ ਤੇ ਜ਼ਬਰ ਦੇ ਵਿਰੁੱਧ ਹਮੇਸ਼ਾ ਲੜਨ ਦੀਆਂ, ਅਸੀਂ ਉੱਥੇ ਆਪਣਾ ਪ੍ਰਣ ਕਰਨਾ ਸੀ, ਉੱਥੇ ਆਪਣਾ ਪ੍ਰਣਾਮ ਕਰਨਾ ਸੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ 350 ਸਾਲਾ ਸ਼ਹੀਦੀ ਪੁਰਬ ਹੈ, ਉਸ ਤੇ। ਪਰ ਇਹਨਾਂ ਨੇ ਆਪਣੀ ਖਸਲਤ ਦਾ ਅੱਜ ਫੇਰ ਉਹੀ ਮੁਜ਼ਾਹਰਾ ਕਰਦਾ ਹੋਇਆ ਬਈ ਨਹੀਂ, ਦਿੱਲੀ ਤੁਸੀਂ ਨਹੀਂ ਆ ਸਕਦੇ, ਇੱਥੇ ਰੋਕਾ ਸਾਰੀਆਂ ਸੜਕਾਂ ਤੇ ਜਿਹੜੀਆਂ ਪੰਜਾਬ ਦੀਆਂ ਤੇ ਹਰਿਆਣੇ ਦੀਆਂ ਸਰਹੱਦਾਂ ਤੇ ਸਾਰੀਆਂ ਤੇ ਹੀ ਪਹਿਲਾਂ ਦੀ ਤਰ੍ਹਾਂ ਹੀ, ਜਿਵੇਂ ਆਪਾਂ ਪਹਿਲਾਂ ਕਿਸਾਨ ਮੋਰਚੇ ਸ਼ੰਭੂ ਖਨੌਰੀ ਕਿਸਾਨ ਮੋਰਚੇ ਵੇਲੇ ਪੱਕੀਆਂ ਕੰਧਾਂ ਕੱਢੀਆਂ ਸੀ, ਉਹੀ ਸੀਨ ਅੱਜ ਅਸੀਂ ਦੁਬਾਰੇ ਫੇਰ ਵੇਖ ਰਹੇ ਹਾਂ। ਸੋ ਇਹ ਕੀ ਦਿਖਾਉਂਦਾ ਹੈ ਬਈ ਜਿਵੇਂ ਪੰਜਾਬ ਇਹਨਾਂ ਨੂੰ ਭਾਰਤ ਦਾ ਹਿੱਸਾ ਨਹੀਂ ਲੱਗਦਾ। ਅਸੀਂ ਉਦੋਂ ਵੀ ਕਿਹਾ ਸੀਗਾ ਇੱਥੇ ਸ਼ੰਭੂ ਬਈ ਜਿਹੜੀ ਪਾਕਿਸਤਾਨੀ ਦੀ ਸਰਹੱਦ ਹੈ, ਇਹਨਾਂ ਨੇ ਚੱਕ ਕੇ ਸ਼ੰਭੂ ਲੈ ਆਂਦੀ। ਉਹ ਐ ਨਹੀਂ ਉਦੋਂ ਲਿਆਂਦੀ ਸੀ, ਉਹ ਹੁਣ ਵੀ ਜਾਰੀ ਆ, ਅੱਜ ਵੀ ਦਿਸ ਰਹੀ ਹੈ। ਦੂਜਾ ਇਹਨਾਂ ਦਾ ਚੰਡੀਗੜ੍ਹ ਸ਼ਾਸਿਤ ਪ੍ਰਦੇਸ਼, ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਚੰਡੀਗੜ੍ਹ, ਉਹ ਉੱਥੇ ਅਸੀਂ 10 ਤਰੀਕ ਨੂੰ ਦੇਖ ਕੇ ਆਏ ਆ, ਜਿੱਥੇ ਯੂਨੀਵਰਸਿਟੀ ਬਚਾਉਣ ਵਾਲਾ ਮੋਰਚਾ ਸੀ, ਬਈ ਤੁਸੀਂ ਇਹ ਵੀ ਕੇਂਦਰ ਦਾ ਹੈਗਾ, ਦਿੱਲੀ ਦਾ ਹੈਗਾ, ਇੱਥੇ ਵੀ ਨਹੀਂ ਤੁਸੀਂ ਆ ਸਕਦੇ। ਸੋ ਇਹਨਾਂ ਦਾ ਜਿਹੜਾ ਰਵੱਈਆ ਕੀ ਦਿਖਾਉਂਦਾ? ਪੰਜਾਬੀਆਂ ਪ੍ਰਤੀ, ਇਕੱਲੇ ਕਿਸੇ ਇੱਕ ਵਰਗ ਪ੍ਰਤੀ ਨਹੀਂ, ਸਮੁੱਚੇ ਪੰਜਾਬੀਆਂ ਪ੍ਰਤੀ, ਭਾਵੇਂ ਉਹ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ ਹੈ, ਜਿਹੜੇ ਸਦੀਆਂ ਤੋਂ ਪੰਜਾਬ ਦੀ ਧਰਤੀ ਤੇ ਰਹਿੰਦੇ ਆ, ਉੱਥੋਂ ਦਾ ਅੰਨ ਪਾਣੀ ਖਾਧਾ, ਇੱਥੋਂ ਦੀ ਬੋਲੀ ਦੇ ਨਾਲ ਨਾਲ ਜਿਉਂਦੇ ਆ ਰਹੇ ਆ, ਉਹਨਾਂ ਪ੍ਰਤੀ ਇਹਨਾਂ ਦਾ ਸਮੁੱਚੇ ਪੰਜਾਬੀਆਂ ਪ੍ਰਤੀ ਰਵੱਈਆ। ਸਾਡੀ ਜਿਹੜੀ ਮੰਗ ਸੀ, ਜਿਵੇਂ ਪਹਿਲਾਂ ਵੀ ਦਰਸ਼ਨਪਾਲ ਨੇ ਦੱਸਿਆ ਬਈ ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਰੋਕਣ ਦੀ ਖਾਤਰ ਪੱਕਾ ਕਾਨੂੰਨ ਤੇ ਜਿਹੜਾ ਦੇਸ਼ ਭਰ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਆ ਰਾਜਨੀਤਿਕ ਕੈਦੀ, ਸਾਰਿਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਇਹ ਮਾਰਚ ਸੀ। ਬਹੁਤ ਜਮਹੂਰੀ, ਬਹੁਤ ਮਨੁੱਖੀ ਅਧਿਕਾਰਾਂ ਵਾਲਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ, ਮਨੁੱਖੀ ਆਜ਼ਾਦੀ ਦੀ ਖਾਤਰ ਆਪਣਾ ਸੀਸ ਦਿੱਤਾ, ਉਹਨਾਂ ਨੂੰ ਸਮਰਪਿਤ ਹੋ ਕੇ। ਸੋ ਇਸ ਕਰਕੇ ਜਿਹੜਾ ਰਵੱਈਆ ਆਇਆ, ਬਿਲਕੁਲ ਦੁਸ਼ਮਣ ਵਾਲਾ ਰਵੱਈਆ। ਇਹ ਸਾਨੂੰ ਬੇਗਾਨੇ ਸਮਝ ਰਹੇ ਆ, ਬੇਗਾਨੇ ਵਾਲਾ ਸਾਡੇ ਨਾਲ ਵਰਤਾਓ ਕਰ ਰਹੇ ਆ। ਪਰ ਮੈਂ ਟਾਈਮ ਥੋੜਾ, ਮੈਂ ਅਖੀਰ ਤੇ ਹੀ ਕਹੂੰਗਾ, ਪੰਜਾਬ ਦਾ ਵੀ ਇਤਿਹਾਸ ਹੈ ਇੱਕ।
ਪੰਜਾਬ ਦਾ ਹਜ਼ਾਰਾਂ ਸੈਂਕੜੇ ਸਾਲਾਂ ਦਾ ਇਤਿਹਾਸ ਹੈ, ਸਦੀਆਂ ਦਾ ਇਤਿਹਾਸ ਹੈ ਵੀ ਇਹਨਾਂ ਨੂੰ ਕੋਈ ਪਿਆਰ ਨਾਲ ਤਾਂ ਜਿੱਤ ਸਕਦਾ, ਪਰ ਜ਼ਬਰ ਨਾਲ ਨਹੀਂ ਜਿੱਤਿਆ ਜਾ ਸਕਦਾ। ਭਾਵੇਂ ਉਹ ਅੰਗਰੇਜ਼ਾਂ ਦੇ ਵਿਰੁੱਧ ਪੰਜਾਬੀਆਂ ਦੀ ਲੜਾਈ ਸੀ, ਭਾਵੇਂ ਉਦੋਂ ਪਹਿਲਾਂ ਮੁਗਲਾਂ ਦੇ ਖਿਲਾਫ ਸੀਗੀ, ਭਾਵੇਂ ਉਦੋਂ ਪਹਿਲਾਂ ਅਫਗਾਨਾਂ ਦੇ ਖਿਲਾਫ ਸੀਗੀ। ਮੈਂ ਤਾਂ ਇਹ ਕਹੂੰਗਾ, ਸਿਕੰਦਰ ਵੇਲੇ ਤੋਂ ਲੈ ਕੇ ਰਾਜਾ ਜਿਹੜਾ ਪੰਜਾਬ ਦਾ ਪੋਰਸ ਸੀਗਾ, ਜਿਹਨੇ ਦਿਖਾਇਆ ਸੀਗਾ ਵੀ ਗੁਲਾਮੀ ਵਾਲੇ ਰਾਜ ਨਾਲੋਂ ਤਾਂ ਮਰਨਾ ਚੰਗਾ। ਸਿਕੰਦਰ ਨੂੰ ਵੀ ਕਹਿਤਾ ਸੀਗਾ ਵੀ ਤੂੰ ਇੱਕ ਜਿਹੜਾ ਅਸੀਂ ਠੀਕ ਆ ਹਾਰ ਗਏ ਇੱਕ ਵਾਰੀ, ਤੂੰ ਜਿਹੜਾ ਇੱਕ ਹਾਰੇ ਹੋਏ ਰਾਜੇ ਨਾਲ ਜਿੱਤਿਆ ਹੋਇਆ ਰਾਜਾ ਸਲੂਕ ਕਰਦਾ ਹੁੰਦਾ, ਭਾਵ ਉਹਦਾ ਸਿਰ ਕਲਮ ਕਰਦਾ ਹੁੰਦਾ, ਉਹ ਤੂੰ ਕਰ ਲੈ, ਆਹੀ ਮੇਰੀ ਮੰਗ ਹੈ। ਸੋ ਇਸ ਕਰਕੇ ਉਦੋਂ ਤੋਂ ਸਾਡੀ ਲੜਾਈ ਹੈ। ਮੈਂ ਇਹਨੂੰ ਕੇਂਦਰ ਨੂੰ, ਮੋਦੀ ਨੂੰ ਕਹਿ ਦੇਣਾ ਚਾਹੁੰਦਾ ਬਈ ਇਹ ਤੁਸੀਂ ਹਮੇਸ਼ਾ ਨਹੀਂ ਚੱਲੂਗਾ, ਇਹ ਵਰਤਾਓ, ਇਸ ਨੂੰ ਬੰਦ ਕਰਨਾ ਪੈਣਾ। ਪੰਜਾਬੀਆਂ ਦੀਆਂ, ਸਿੱਖਾਂ ਦੀਆਂ, ਸਾਰੇ ਵਰਗ ਆ ਜਿਹੜੇ ਕਿਸਾਨ ਆ, ਮਜ਼ਦੂਰ ਆ, ਮਨੁੱਖੀ ਅਧਿਕਾਰਾਂ ਦੇ ਕੰਮ ਆ, ਉਹਨਾਂ ਦੀ ਸੁਣਨੀ ਪੈਣੀ ਹੈ। ਇੰਨਾ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।